ਇਸ ਵੇਲੇ ਸਾਡੀ ਟੀਮ ਪਹੁੰਚੀ ਆ ਸ਼ੰਭੂ ਬੈਰੀਅਰ ਤੇ, ਜਿਸ ਦੇ ਹਾਲਾਤ ਤੁਸੀਂ ਲਾਈਵ ਦੇਖ ਸਕਦੇ ਹੋ। ਹਾਲਾਤ ਤੁਹਾਡੇ ਸਾਹਮਣੇ ਆ। ਬੈਰੀਅਰ ਜਿਹੜੇ ਆ ਪੂਰੀ ਤਰ੍ਹਾਂ ਜਿਹੜੇ ਤੋੜ ਦਿੱਤੇ ਗਏ ਆ। ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ, ਤਕਰੀਬਨ ਜਿਹੜਾ ਸਾਰਾ ਹਾਈਵੇ ਉਹਨੂੰ ਸਾਫ਼ ਕਰਨ ਦੇ ਲੱਗੀਆਂ ਹੋਈਆਂ ਆ। ਪੁਲਿਸ ਪ੍ਰਸ਼ਾਸਨ ਦੀਆਂ ਬਹੁਤ ਵੱਡੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ ਆ। ਕਮਿਸ਼ਨਰ ਸਾਹਿਬ ਤੋਂ ਲੈ ਕੇ ਡੀਆਈਜੀ ਸਾਹਿਬ ਤੱਕ ਇੱਥੇ ਜਿਹੜੇ ਮੌਜੂਦ ਆ ਔਰ ਗੱਲਬਾਤ ਕਰਾਂਗੇ ਵੀ ਜਿਹੜੇ ਵੀ ਮੌਕੇ ਤੇ ਅਧਿਕਾਰੀ ਆ ਇੱਥੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਔਰ ਤੁਹਾਡੇ ਸਾਹਮਣੇ ਦੇਖ ਸਕਦੇ ਆ ਇਹ ਸ਼ੰਭੂ ਬਾਰਡਰ, ਜਿੱਥੇ ਕਿ ਤਕਰੀਬਨ ਡੇਢ ਸਾਲ ਤੋਂ ਕਿਸਾਨ ਭਰਾ ਜਿਹੜੇ, ਕਿਸਾਨ ਵੀਰ ਜਿਹੜੇ ਇੱਥੇ ਧਰਨਾ ਲਾ ਕੇ ਬੈਠੇ ਸੀਗੇ, ਉਹ ਕੱਲ ਡੱਲੇਵਾਲ ਸਾਹਿਬ ਦੀ ਨੂੰ ਲਿਜਾ ਕੇ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਕਿਸਾਨ ਦੀਆਂ ਜਿੰਨੇ ਵੀ ਜਥੇਬੰਦੀਆਂ ਸੀਗੀਆਂ ਔਰ ਜਿੰਨੇ ਵੀ ਆਗੂ ਇੱਥੇ ਬੈਠੇ ਹੋਏ ਸੀਗੇ, ਉਹਨਾਂ ਨੂੰ ਇੱਥੋਂ ਹਟਾ ਕੇ ਔਰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਔਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ R B India T V News ਤੇ। ਵੱਡਾ ਇਕੱਠ ਜਿਹੜਾ ਇੱਥੇ ਬੈਠਾ ਹੋਇਆ ਸੀ ਕਿਸਾਨਾਂ ਦਾ ਔਰ ਟਰਾਲੀਆਂ ਸੀਗੀਆਂ, ਘਰ ਬਣਾਏ ਹੋਏ ਸੀਗੇ ਔਰ ਪੂਰੀ ਤਰ੍ਹਾਂ ਜਿਹੜਾ ਉਹਨੂੰ ਇੱਥੇ ਸਾਫ਼ ਕਰ ਰਹੇ ਆ। ਪ੍ਰਸ਼ਾਸਨ ਦੀਆਂ ਕਾਫੀ ਟੀਮਾਂ ਇੱਥੇ ਲੱਗੀਆਂ ਹੋਈਆਂ ਆ। ਕਾਫੀ ਲੰਬਾ ਰੂਟ ਸੀਗਾ ਜਿਹੜਾ ਬੰਦ ਸੀਗਾ ਔਰ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਲ ਹੋ ਰਹੀ ਸੀਗੀ। ਤਕਰੀਬਨ ਡੇਢ ਸਾਲ ਦੇ ਸਮੇਂ ਤੋਂ ਜਿਹੜਾ ਕਿ ਘਨੌਰ ਵੱਲ ਦੀ ਘੁੰਮ ਕੇ ਸਾਰੇ ਗੱਡੀਆਂ, ਕੋਈ ਇੱਧਰੋਂ ਜਾ ਰਿਹਾ ਸੀ, ਕੋਈ ਚੰਡੀਗੜ੍ਹ ਸਾਈਡ ਤੋਂ ਦਿੱਲੀ ਨੂੰ ਜਾ ਰਿਹਾ ਸੀ, ਕੋਈ ਇੱਧਰ ਦੀ ਜਾ ਰਿਹਾ ਸੀ। ਬਹੁਤ ਜ਼ਿਆਦਾ ਜਿਹੜਾ ਘੁੰਮ ਫਿਰ ਕੇ ਲੋਕੀ ਜਿਹੜੇ ਜਾ ਰਹੇ ਸੀਗੇ। ਸਿੱਧੇ ਰਸਤੇ ਤੋਂ ਜਿਹੜਾ ਹਾਈਵੇ ਬੰਦ ਕੀਤਾ ਗਿਆ ਸੀ ਪਿਛਲੇ ਡੇਢ ਸਾਲ ਤੋਂ, ਜਿਸ ਦੀਆਂ ਤਸਵੀਰਾਂ ਤੁਸੀਂ R B India T V News ਤੇ ਦੇਖ ਰਹੇ ਹੋ। ਸਾਡੀ ਪੂਰੀ ਟੀਮ ਇੱਥੇ ਇਸ ਚੀਜ਼ ਨੂੰ ਕਵਰੇਜ ਕਰ ਰਹੀ ਹੈ ਔਰ ਗੱਲਬਾਤ ਕਰਦੇ ਆ ਜਿੰਨੇ ਵੀ ਇੱਥੇ ਅਧਿਕਾਰੀ ਆ ਔਰ ਨਾਲ ਦੀ ਨਾਲ ਜਿਹੜੇ ਢਾਬਿਆਂ ਵਾਲੇ ਆ, ਦੁਕਾਨਦਾਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਤਕਰੀਬਨ ਡੇਢ ਸਾਲ ਤੋਂ, ਕਿਉਂਕਿ ਕਾਰੋਬਾਰ ਵੀ ਜਿਹੜੇ ਆਲੇ ਦੁਆਲੇ ਦੇ ਲੋਕ ਸੀਗੇ, ਦੁਕਾਨਦਾਰ ਸੀਗੇ, ਉਹਨਾਂ ਦੇ ਕਾਰੋਬਾਰ ਵੀ ਬੰਦ ਸੀਗੇ ਔਰ ਕਿਵੇਂ ਦੇ ਹਾਲਾਤ ਆ। ਆਓ ਚੱਲਦੇ ਆ, ਗੱਲਬਾਤ ਕਰਦੇ ਆ।
ਮੇਨ ਸਮੱਸਿਆ ਸੀਗੀ ਬਾਰਡਰ ਕਰਕੇ, ਸੀਲ ਹੋਣ ਕਰਕੇ, ਉਹ ਕਿੰਨੇ ਟਾਈਮ ਤੱਕ ਖੁੱਲ੍ਹ ਜੂਗੀ, ਕੀ ਕਹਿਣਾ ਚਾਹੋਗੇ?
ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ। ਇੱਥੇ ਦੋ ਤਰ੍ਹਾਂ ਦੀਆਂ ਇਸ਼ੂਜ਼ ਆ ਰਹੇ ਸੀਗੇ। ਉਹਦੇ ਵਿੱਚ ਇੱਕ ਤਾਂ ਇਹ ਸਟਰਕਚਰਸ ਬਣੇ ਹੋਏ ਆ, ਕੁਛ ਸੈਮੀ ਪਰਮਾਨੈਂਟ ਟਾਈਪ ਸਟਰਕਚਰਸ ਬਣੇ ਹੋਏ ਆ, ਉਹਨਾਂ ਨੂੰ ਅਸੀਂ ਰਿਮੂਵ ਕਰ ਰਹੇ ਹਾਂ ਅਤੇ ਸੈਕਿੰਡ ਕੁਛ ਟਰੋਲੀਜ਼ ਖੜ੍ਹੀਆਂ ਹੋਈਆਂ, ਉਹਨਾਂ ਨੂੰ ਰਿਮੂਵਲ ਉਹਨਾਂ ਦਾ ਹਾਲੇ ਪੈਂਡਿੰਗ ਆ, ਉਹ ਚੱਲ ਰਿਹਾ, ਉਹਦੇ 'ਤੇ ਕਾਰਵਾਈ ਹਾਲੇ ਹੋ ਰਹੀ ਹੈ ਅਤੇ ਜਲਦ ਤੋਂ ਜਲਦ ਅਸੀਂ ਇਹਨੂੰ ਕਲੀਨ ਕਰਾ ਦਾਂਗੇ। ਉਸ ਤੋਂ ਬਾਅਦ ਜਦੋਂ ਐਨ ਐਚ ਏ ਆਈ ਇਹਨੂੰ ਇਹਦੀ ਇੰਸਪੈਕਸ਼ਨ ਕਰਕੇ ਗੋ ਅਹੈਡ ਦੇ ਦੇਗੀ, then the traffic will be open.
Sir, ਕਦ ਤੱਕ ਵੈਸੇ ਐਕਸਪੈਕਟਡ ਹੈ, ਕਿਉਂਕਿ ਕੰਮ ਤਾਂ ਜ਼ੋਰਾਂ ਤੇ ਚੱਲ ਰਿਹਾ ਸਰ?
ਸਾਨੂੰ ਉਮੀਦ ਹੈ ਜਲਦੀ ਹੋ ਜਾਏਗਾ, ਹੋ ਸਕਦਾ within a next twenty four hours ਵੀ ਇਹ ਸਾਰਾ ਕੰਪਲੀਟ ਹੋ ਜਾਏ।
ਧੰਨਵਾਦ।
Thank you.
Thank you.
Hardoi से, हरदोई हरदोई।
जाना कहाँ पे है?
अभी दिल्ली जाएंगे।
तो रास्ता खुल गया है, कैसे पहले आप गए हो?
पहले तो घूम के गए थे उधर से साइड से गांव में होते हुए बीस तीस किलोमीटर घूम के आए थे।
तो अभी रास्ता खुल गया है, कैसे खुशी का माहौल?
अब तो फिर बढ़िया है, खुशी है।
लगेगा जो बीस तीस किलोमीटर का समय लगता था वो कम लगेगा?
जी। जी जी जी।
कैसे प्रशासन का धन्यवाद करते हो?
धन्यवाद है, बहुत बहुत धन्यवाद।
नाम है आपका?
जी, मेरा नाम मोहम्मद उस्मान है।
तो यहाँ पे किस चीज़ का काम करते हैं यहाँ नेशनल हाईवे पे?
जी, हम यहाँ पे ढाबा चलाते हैं, कश्मीरी ढाबे के नाम से।
किस नाम से आपका ढाबा? तो अभी जैसे सरकार ने कल कार्रवाई की है तो कितना फर्क पड़ेगा रास्ता खुलने पे?
जी, अब जो सरकार ने जो किया अच्छा किया, हमारा भी काम ठप था, अब थोड़ा बहुत काम चलेगा, हमारा भी रोज़गार चलेगा।
हम्म
सरकार जो कर रही है वो अपने अच्छा ही कर रही है।
तो कितने टाइम से आपने ढाबा बंद किया था, दोबारा खोलने की तैयारी कर?
कम से कम डेढ़ साल हो गया है, पिछले साल फरवरी में बंद किया था और आज हमने चालू किया फिर से।
हम्म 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 तो अभी लगता है कि जब आ, आवाजाही स्टार्ट हो जाएगी तो काम पे बहुत फर्क पड़ेगा।
अब जो अब का जब स्टार्ट हो जाएगा तो काम पे तो आता है, हमारी गाड़ी आती है, हमारा रोज़गार चलता है।
चलेगा। हम्म
इस वक्त अभी तक तो हम बैठे थे।
ठीक है जी।
हम्म।
ਪੰਜ ਮਿੰਟ ਵੇਟ ਕਰੋ, ਪੰਜ ਮਿੰਟ
ਉਹ ਇੱਕ ਸਾਈਡ ਤਾਂ ਖੁੱਲ ਚੁੱਕੇ, ਦੂਜੀ ਸਾਈਡ ਤੇ ਕੀ ਬਣ ਰਿਹਾ?
ਲੱਗਣਗੇ ਸਾਢੇ ਛੇ ਵਜੇ ਤੱਕ।
ਹੋ ਜਾਊਗਾ ਜੀ ਉਹ ਵੀ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਲਈ ਵਧੀਆ ਜੀ, ਬਹੁਤ ਖੁਸ਼ਖਬਰੀ ਦੀ ਗੱਲ ਹੈ, ਆਪਣਾ ਪੰਜਾਬ ਤੇ ਹਰਿਆਣਾ ਦਾ ਰਸਤਾ ਖੁੱਲ ਗਿਆ।
ਖੁੱਲ ਚੁੱਕਿਆ। ਚਲੋ, ਧੰਨਵਾਦ ਜੀ ਬਹੁਤ ਬਹੁਤ।
ਕੀ ਕਹਿਣਾ ਹੈ, ਰਸਤਾ ਖੁੱਲ ਗਿਆ ਹੈ, ਇੱਕ ਸਾਈਡ ਖੁੱਲ ਗਈ ਹੈ, ਆਵਾਜਾਈ ਚੱਲ ਗਈ, ਕੀ ਕਹਿਣਾ
ਬਸ ਦੋਨੋਂ ਸਾਈਡਾਂ ਦੇ ਜਿਹੜੀ ਪਬਲਿਕ ਆ, ਉਹ ਨਜ਼ਾਰੇ ਲੈਣ ਹੁਣ। ਠੀਕ ਹੈ ਜੀ, ਰਸਤਾ ਖੁੱਲ੍ਹ ਗਿਆ, ਪ੍ਰਸ਼ਾਸਨ ਦੀ ਬਹੁਤ ਬਹੁਤ
ਕਾਰਗੁਜ਼ਾਰੀ ਕਾਰਗੁਜ਼ਾਰੀ ਰਹੀ ਹੈ ਕੱਲ?
ਰਹਿਨੁਮਾਈ ਹੈ, ਕਾਰਗੁਜ਼ਾਰੀ ਰਹੀ ਹੈ, ਜਿਸ ਕਰਕੇ ਰਸਤਾ ਖੁੱਲ੍ਹ ਗਿਆ।
ਕੀ ਕੀ ਕਹਿਣਾ ਚਾਹੋਗੇ ਆਪਣੇ ਰਾਜਪੁਰਾ ਵਾਸੀਆਂ ਨੂੰ, ਜਿਹੜੇ ਰਾਜਪੁਰਾ ਪੰਜਾਬ ਦੇ ਰਾਜਪੁਰਾ ਤੋਂ ਜਾਂ ਇੱਧਰੋਂ?
ਰਾਤ ਦੇ ਲੱਗੇ ਹੋਏ ਆ। ਅੱਜ ਰਾਜਪੁਰ ਵਾਲੇ ਖੁਸ਼ੀ ਨਾਲ ਮਤਲਬ ਅੰਬਾਲੇ ਜਾਣਗੇ, ਸ਼ਾਮ ਨੂੰ ਘੁੰਮ ਫਿਰ ਕੇ ਆਉਣਗੇ।
ਧੰਨਵਾਦ ਜੀ।
Thank you. ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮਾਦਨਪੁਰ ਝਲੇੜੀ।
ਤੇ ਇੱਥੇ ਤੁਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹੋ, ਰਸਤਾ ਜੋ ਖੁੱਲਿਆ ਹੈ, ਸਰਕਾਰ ਨੇ ਕੱਲ ਕਾਰਵਾਈ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਜੀ, ਜੋ ਕਰਿਆ ਠੀਕ ਹੈ ਕਰਿਆ ਉਹਨੇ, ਵਧੀਆ ਕਰਿਆ ਕੰਮ, ਗੱਡੀਆਂ ਚਲੇਗੀ, ਸਾਡਾ ਵੀ ਕੰਮ ਬੰਦੇ ਦਾ ਡੇਢ ਸਾਲ ਹੋ ਗਏ।
ਹੂੰ
ਹਾਂਜੀ, ਮਤਲਬ ਚਲੇਗੀ ਟਰੈਫਿਕ, ਚਲੋ ਕੰਮ ਸਾਰਿਆਂ ਦੇ ਹੀ ਬੰਦ ਤੇ ਜੀ।
ਹੂੰ ਤੇ ਕਿੰਨਾ ਕੁ ਫਰਕ ਪਏਗਾ ਰਸਤਾ ਖੁੱਲਣ ਨਾਲ?
ਹਾਂਜੀ, ਬਹੁਤ ਫਰਕ ਪਏਗਾ ਜੀ। ਹਾਂਜੀ, ਬੰਦੇ ਦਾ ਜਮੀ ਕੰਮ।
ਠੀਕ।
ਹਾਂਜੀ।